ਜੇ ਤੁਹਾਡਾ ਜਨਮ ਕਿਸੇ ਵੀ ਮਹੀਨੇ ਦੀ ਦੋ, ਗਿਆਰਾਂ, ਵੀਹ ਤੇ ਉਨੱਤੀ ਤਰੀਕ ਨੂੰ ਹੈ ਤੇ ਤੁਸੀਂ ਉਹ ਮੂਲਾਂਕ ਨੰਬਰ ਦੋ, ਤੇ ਤੁਹਾਨੂੰ ਜਿਹੜਾ ਰੂਲ ਕਰਦਾ ਉਹ ਪਲੈਨਟ ਦਾ ਨਾਂ ਹੈ ਮੂਨ। ਮੂਨ ਮਤਲਬ ਇਮੋਸ਼ਨਸ, ਮਤਲਬ ਮਾਤਾ। ਜਿਹੜੀ ਆਪਣੀ ਜਿੰਨੀ ਵੀ ਪਲੈਨਟਸ ਹੁੰਦੇ ਆ ਨਾ, ਉਹ ਸਾਡੀ ਫੈਮਿਲੀ ਰਿਲੇਸ਼ਨਸ਼ਿਪ ਨੂੰ ਹੀ ਦੱਸਦੇ ਆ ਕਿ ਜਿਵੇਂ ਤੁਹਾਡਾ ਨੰਬਰ ਦੋ ਆ, ਤੁਹਾਡੀ ਆਪਣੀ ਮਦਰ ਨਾਲ ਰਿਲੇਸ਼ਨ ਬਹੁਤ ਅੱਛੇ ਹੋ ਸਕਦੇ ਆ, ਕਿਉਂਕਿ ਜੇ ਤੁਹਾਡਾ ਨੰਬਰ ਦੋ ਜਿਹੜਾ ਉਹ ਡਿਸਟਰਬ ਆ, ਜੇ ਤੁਹਾਡਾ ਤੁਹਾਡਾ ਜਿਹੜਾ ਰਾਸ਼ੀ ਸਵਾਮੀ ਤੁਹਾਨੂੰ ਸਪੋਰਟ ਨਹੀਂ ਕਰ ਰਿਹਾ, ਠੀਕ ਹੈ, ਤੇ ਜੇ ਤੁਹਾਨੂੰ ਸਪੋਰਟ ਨਹੀਂ ਕਰ ਰਿਹਾ ਤੇ ਇਸ ਕਰਕੇ ਹੋ ਸਕਦਾ ਤੁਹਾਡੀ ਮਦਰ ਦੇ ਨਾਲ ਤੁਹਾਡੇ ਰਿਸ਼ਤੇ ਬਿਲਕੁਲ ਖਰਾਬ ਹੋ ਸਕਦੇ ਨੇ, ਠੀਕ ਹੈ। ਮਾਂ ਦੇ ਨਾਲ ਰਿਸ਼ਤੇ ਖਰਾਬ ਹੋ ਸਕਦੇ ਨੇ, ਮਾਂ ਦੀ ਹੈਲਥ ਵੀ ਖਰਾਬ ਹੋ ਸਕਦੀ ਹੈ। ਇਸ ਕਰਕੇ ਤੁਹਾਨੂੰ ਆਪਣੀ ਮਾਂ ਨਾਲ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਹੈ। ਨੰਬਰ ਦੋ ਵਾਲੇ ਲੋਕ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੇ ਨੇ, ਬਹੁਤ ਜ਼ਿਆਦਾ ਇਮੋਸ਼ਨਲ, ਮਤਲਬ ਹਰ ਵਕਤ ਇਮੋਸ਼ਨਸ, ਕਿਸੇ ਨੇ ਕੁਝ ਕਹਿਤਾ ਤਾਂ ਵੀ ਰੋਣ ਲੱਗ ਗਏ ਜਾਂ ਫਿਰ ਅੰਦਰ ਹੀ ਅੰਦਰ ਗੱਲਾਂ ਰੱਖੀ ਜਾਣੀਆਂ ਜਾਂ ਸੋਚੀ ਜਾਣਾ, ਤੇ ਇਹਨਾਂ ਨੂੰ ਕਦੇ ਜ਼ਿਆਦਾ ਸੋਚਣਾ ਨਹੀਂ ਚਾਹੀਦਾ। ਇੱਕ ਇਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਦੇ ਵੀ ਜਦੋਂ ਵੀ ਸੂਰਜ ਢਲਦਾ ਹੈ, ਉਸ ਤੋਂ ਬਾਅਦ ਇਹਨਾਂ ਨੂੰ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ ਦੋ ਵਾਲੇ ਲੋਕਾਂ ਦਾ ਸਭ ਤੋਂ ਵਧੀਆ ਉਪਾਅ ਹੀ ਇਹ ਆ। ਇੱਕ ਤੇ ਇਹਨਾਂ ਨੂੰ ਚਾਂਦੀ ਹਮੇਸ਼ਾ ਪਾ ਕੇ ਰੱਖਣੀ ਚਾਹੀਦੀ ਹੈ। ਅਪ ਚਾਂਦੀ ਦਾ ਕੜਾ ਪਾ ਕੇ ਰੱਖੋ ਤੁਸੀਂ, ਜਾਂ ਫਿਰ ਕੋਈ ਵੀ ਰਿੰਗ ਤੁਸੀਂ ਚਾਂਦੀ ਦੀ ਪਾ ਕੇ ਰੱਖੋ, ਜਾਂ ਚਾਂਦੀ ਦੀ ਤੁਸੀਂ ਚੇਨ ਪਾ ਕੇ ਰੱਖੋ। ਕਿਸੇ ਵੀ ਵੇ 'ਚ ਤੁਹਾਨੂੰ ਚਾਂਦੀ ਆਪਣੇ ਹੱਥ 'ਚ ਜ਼ਰੂਰ ਪਾਉਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਉਹ ਬੈਲੈਂਸ ਕਰਕੇ ਰੱਖੇਗਾ। ਇੱਕ ਤੁਹਾਨੂੰ ਸੁੱਚਾ ਮੋਤੀ ਹਮੇਸ਼ਾ ਪਾਉਣਾ ਚਾਹੀਦਾ ਹੈ। ਤੁਸੀਂ ਕੁਛ ਨਹੀਂ ਪਾ ਸਕਦੇ, ਚਾਂਦੀ ਦਾ ਕੜਾ ਤੇ ਪਾ ਹੀ ਸਕਦੇ ਹੋ, ਠੀਕ ਹੈ। ਆਪਣੀ ਮਾਂ ਦੀ ਇੱਜ਼ਤ ਤੇ ਕਰ ਹੀ ਸਕਦੇ ਹੋ ਨਾ। ਜੇ ਤੁਸੀਂ ਨੰਬਰ ਦੋ ਹੋ ਤੇ ਤੁਹਾਨੂੰ ਆਪਣੀ ਮਦਰ ਨਾਲ ਬਹੁਤ ਜ਼ਿਆਦਾ ਤਰੀਕੇ ਨਾਲ ਰਹਿਣਾ ਚਾਹੀਦਾ ਹੈ, ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਤੁਹਾਡੀ ਲਾਈਫ ਦੇ ਵਿੱਚ ਸਭ ਤੋਂ ਵੱਡੀ ਤੁਹਾਡੀ ਪ੍ਰੋਬਲਮ ਇਹੀ ਆ ਕਿ ਤੁਸੀਂ ਇਮੋਸ਼ਨਲ ਹੋ। ਤੁਸੀਂ ਲੋਕਾਂ ਨਾਲ ਬਹੁਤ ਜਲਦੀ ਕਨੈਕਟ ਕਰਦੇ ਹੋ, ਲੋਕਾਂ ਤੇ ਬਿਲੀਵ ਵੀ ਜਲਦੀ ਕਰਦੇ ਹੋ, ਤੁਹਾਨੂੰ ਧੋਖਾ ਵੀ ਬਹੁਤ ਮਿਲਦਾ ਹੈ। ਤੇ ਜੇ ਤੁਸੀਂ ਧੋਖਾ ਨਹੀਂ ਖਾਣਾ ਚਾਹੁੰਦੇ ਤੇ ਆਪਣੇ ਆਪ ਨੂੰ ਇਮੋਸ਼ਨਲੀ ਸਟਰੋਂਗ ਕਰੋ, ਆਪਣੀ ਮਦਰ ਨਾਲ ਆਪਣੀ ਰਿਲੇਸ਼ਨਸ਼ਿਪ ਬਹੁਤ ਅੱਛੇ ਕਰੋ ਤੇ ਤੁਹਾਨੂੰ ਸਾਰਾ ਕੁਝ ਜ਼ਿੰਦਗੀ 'ਚ ਮਿਲ ਜਾਏਗਾ। ਤੁਹਾਡੀ ਮਾਂ ਹੀ ਤੁਹਾਡਾ ਰੱਬ ਹੈ, ਉਹਨੂੰ ਪੂਜੋ। ਜੇ ਉਹ ਕਹਿ ਰਹੇ ਆ ਬੇਟਾ ਇੰਝ ਨਹੀਂ ਕਰਨਾ ਤੇ ਉਂਝ ਨਾ ਕਰੋ, ਆਟੋਮੈਟਿਕਲੀ ਤੁਹਾਡੇ ਰਿਸ਼ਤੇ ਸਹੀ ਹੋਣੇ ਚਾਲੂ ਹੋ ਜਾਣਗੇ। ਤੁਹਾਨੂੰ ਹਮੇਸ਼ਾ ਲਾਈਟ ਕਲਰ ਪਾਉਣੇ ਚਾਹੀਦੇ ਨੇ, ਜ਼ਿਆਦਾ ਡਾਰਕ ਕਲਰ ਨਾ ਪਾਇਆ ਕਰੋ। ਤੇ ਹਮੇਸ਼ਾ ਦੇ ਹਮੇਸ਼ਾ ਕੋਸ਼ਿਸ਼ ਕਰੋ ਕਿ ਜਦ ਤੁਸੀਂ ਤੁਹਾਨੂੰ ਦੁੱਧ ਪੀਣ ਦੇ ਤੁਸੀਂ ਇੰਨੇ ਸ਼ੌਕੀਨ ਹੋ, ਤੁਸੀਂ ਦੁੱਧ ਪੀਣਾ ਚਾਹੁੰਦੇ ਹੋ, ਤੇ ਰਾਤ ਦੇ ਟਾਈਮ 'ਚ ਤੁਸੀਂ ਥੋੜ੍ਹਾ ਹਲਦੀ ਪਾ ਕੇ ਦੁੱਧ ਪੀ ਲਿਆ ਕਰੋ, ਮਤਲਬ ਅਦਰਵਾਈਜ਼ ਤੇ ਨਾ ਪੀਓ ਤੇ ਜ਼ਿਆਦਾ ਬੈਸਟ ਆ। ਤੇ ਬਾਕੀ ਜੇ ਤੁਸੀਂ ਜਾਣਨਾ ਚਾਹੋਗੇ ਆਪਣੀ ਡੇਟ ਆਫ ਬਰਥ ਬਾਰੇ ਜਾਂ ਫਿਰ ਤੁਸੀਂ ਮੈਨੂੰ ਡੇਟ ਆਫ ਬਰਥ ਕਮੈਂਟ ਕਰ ਸਕਦੇ ਹੋ ਤੇ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। Thank you so much.